ਮੇਰਾ ਐਨਕਾਊਂਟਰ ਕਰਨਾ ਚਾਹੁੰਦੀ ਹੈ ਪੁਲਿਸ। ਦਰਅਸਲ ਇਹ ਬਿਆਨ ਹੈ ਆਪ ਵਿਧਾਇਕ ਪਠਾਨ ਮਾਜਰਾ ਦਾ, ਜਿਨ੍ਹਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਤਾਂ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਨਾਮਜ਼ਦ ਤੇ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋਏ ਵਿਧਾਇਕ harmeet singh pathanmajra, ਜਿਨ੍ਹਾਂ ਦੇ ਖਿਲਾਫ ਹਰਿਆਣਾ ਦੇ ਕਰਨਾਲ 'ਚ ਪਰਚਾ ਹੁੰਦਾ ਹੈ ਤੇ ਦੂਜੇ ਦਿਨੋਂ ਪੁਲਿਸ ਦੇ ਹੱਥ ਨਹੀਂ ਲੱਗੇ। ਦੱਸ ਦੇਈਏ ਕਿ ਪੰਜਾਬ ਦੇ ਐਂਟੀ ਗੈਂਗਸਟਰ ਟਾਸਕ ਫੋਰਸ ਤੇ ਹਰਿਆਣਾ ਪੁਲਿਸ ਵੱਲੋਂ ਭਾਲ ਜਾਰੀ ਹੈ। ਵਿਧਾਇਕ ਪਠਾਨ ਮਾਜਰਾ ਨੇ ਬੁੱਧਵਾਰ ਨੂੰ ਆਪਣੀ ਵੀਡੀਓ ਜਾਰੀ ਕਰਕੇ ਖਦਸ਼ਾ ਪ੍ਰਗਟਾਇਆ ਕਿ ਉਹਨਾਂ ਦਾ ਐਨਕਾਊਂਟਰ ਕੀਤਾ ਜਾ ਸਕਦਾ। ਵਿਧਾਇਕ ਦੇ ਫਰਾਰ ਹੋਣ ਤੋਂ ਬਾਅਦ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਡੀਐਸਪੀ ਬਿਕਰਮ ਸਿੰਘ ਬਰਾੜ ਤੇ ਹੋਰ ਅਧਿਕਾਰੀ ਕਰਨਾਲ ਦੇ ਡਿਬਰੀ ਪਹੁੰਚੇ ਨੇ। ਦੱਸ ਦੇਈਏ ਕਿ ਸੀਸੀਟੀਵੀ ਫੁਟੇਜ ਦੇਖਣ ਤੋਂ ਬਾਅਦ ਕਈ ਥਾਈਂ ਛਾਪੇਮਾਰੀ ਜਾਰੀ ਹੈ ਤੇ ਵਿਧਾਇਕ ਦੀ ਗ੍ਰਿਫਤਾਰੀ ਦੇ ਲਈ ਟੀਮਾਂ ਚੌਕਸ ਹੋ ਚੁੱਕੀਆਂ ਨੇ। ਲੋੜੀਂਦੇ ਮੁਲਜ਼ਮ ਹਲਕਾ ਸਨੌਰ ਦੇ ਵਿਧਾਇਕ harmeet singh pathanmajra, ਜਿਨ੍ਹਾਂ ਨੇ ਪੁਲਿਸ ਤੇ ਗੋਲੀਆਂ ਚਲਾਈਆਂ, ਹਮਲਾ ਕੀਤਾ ਤੇ ਇਸ ਤੋਂ ਬਾਅਦ ਦੱਸਿਆ ਗਿਆ ਕਿ ਉਹ ਫਰਾਰ ਹੋ ਜਾਂਦੇ ਨੇ। ਤਾਂ ਬੁੱਧਵਾਰ ਨੂੰ ਜਾਰੀ ਵੀਡੀਓ ਦੇ ਵਿੱਚ ਪਠਾਨ ਮਾਜਰਾ ਦਾ ਇਹ ਕਹਿਣਾ ਹੈ ਕਿ ਉਸ ਨੂੰ ਪੁਲਿਸ ਮੁਕਾਬਲੇ ਦਾ ਡਰ ਸੀ। ਇਸ ਦੀ ਸੂਚਨਾ ਮਿਲੀ ਸੀ ਕਿ ਇੱਕ ਝੂਠੇ ਮੁਕਾਬਲੇ 'ਚ ਉਹਨਾਂ ਨੂੰ ਮਾਰਨ ਦੀ ਯੋਜਨਾ ਹੈ, ਜਿਸ ਦੇ ਚੱਲਦਿਆਂ ਕਿ ਪਠਾਨ ਮਾਜਰਾ ਦਾ ਇਹ ਕਹਿਣਾ ਕਿ ਮੈਂ ਕਦੇ ਵੀ ਪੁਲਿਸ ਦੇ ਨਾਲ ਟੱਕਰ ਦੇ ਵਿੱਚ ਨਹੀਂ ਪਿਆ। ਜਦੋਂ ਮੇਰੀ ਗੱਡੀ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਮੈਂ ਹੋਰ ਰਸਤੇ ਰਾਹੀਂ ਭੱਜਿਆ। ਜਾਰੀ ਕੀਤੀ ਦੋ ਵੀਡੀਓਜ਼ ਦੇ ਵਿੱਚ ਵਿਧਾਇਕ ਨੇ ਇੱਕ ਦੇ ਵਿੱਚ ਦਿੱਲੀ ਲਾਬੀ ਤੇ ਉਸ ਦੇ ਵਿਰੁੱਧ ਕਾਰਵਾਈ ਕਰਨ ਦਾ ਦੋਸ਼ ਲਾਇਆ। ਉਸਨੇ ਪੰਜਾਬ ਦੇ ਸਾਥੀ ਵਿਧਾਇਕਾਂ ਤੇ ਮੰਤਰੀਆਂ ਨੂੰ ਬਾਹਰੀ ਤਾਕਤਾਂ ਤੋਂ ਬਚਾਉਣ ਦੇ ਲਈ ਆਪਣੀ ਆਵਾਜ਼ ਬੁਲੰਦ ਕਰਨ ਦੀ ਅਪੀਲ ਕੀਤੀ ਹੈ। ਤਾਂ ਪਠਾਨ ਮਾਜਰਾ ਦਾ ਕਹਿਣਾ ਹੈ ਕਿ ਜਦੋਂ ਅਬਦਾਲੀ ਪੰਜਾਬ ਨੂੰ ਨਹੀਂ ਡਰਾ ਸਕਿਆ ਤੇ ਦਿੱਲੀ ਲਾਬੀ ਕਿਵੇਂ ਡਰਾ ਸਕਦੀ ਹੈ। ਤੇ ਦੱਸ ਦਈਏ ਕਿ ਵਿਧਾਇਕ ਦਾ ਕਹਿਣਾ ਹੈ ਕਿ ਮੈਨੂੰ ਗੈਂਗਸਟਰ ਦੇ ਵੱਲੋਂ ਦਰਸਾਉਣ ਦੇ ਲਈ ਦਸ ਅੱਠ ਐਮਪੀ ਤੇ ਪੰਜ ਤੋਂ ਵੱਧ ਡੀਐਸਪੀ, ਇੱਕ ਦਰਜਨ ਐਸਐਚਓ ਤੇ ਪੰਜ ਸੌ ਪੁਲਿਸ ਵਾਲੇ ਭੇਜੇ ਗਏ ਸਨ। ਸਰੀਰਕ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਲੋੜੀਂਦਾ ਹਲਕਾ ਸਨੌਰ ਤੋਂ ਵਿਧਾਇਕ ਪਠਾਨ ਮਾਜਰਾ, ਕਰਨਾਲ ਦੇ ਪਿੰਡ ਡਬਰੀ ਦੇ ਸਾਬਕਾ ਸਰਪੰਚ ਗੁਰਨਾਮ ਸਿੰਘ ਲਾਡੀ ਤੇ ਬਲਜਿੰਦਰ ਸਿੰਘ ਵਾਸੀ ਨੰਦਗੜ੍ਹ ਦੇ ਖਿਲਾਫ ਕਰਨਾਲ 'ਚ ਮਾਮਲਾ ਹੁੰਦਾ ਹੈ। ਬੀਐਨਐਸ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਹੋਇਆ ਹੈ ਤੇ ਹੁਣ ਇਸ ਵੀਡੀਓ ਦੇ ਵਿੱਚ ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਮੇਰਾ ਐਨਕਾਊਂਟਰ ਕੀਤਾ ਜਾ ਸਕਦਾ ਹੈ। ਕਰਨਾਲ ਥਾਣਾ ਦੇ ਐਸਐਚਓ ਜਿਨ੍ਹਾਂ ਦਾ ਇਹ ਕਹਿਣਾ ਕਿ ਪੁਲਿਸ ਨੇ ਤਿੰਨ ਹਥਿਆਰ, ਇੱਕ ਫੋਰਚੂਨਰ ਗੱਡੀ ਤੇ ਇੱਕ ਸ਼ੱਕੀ ਵਿਅਕਤੀ ਜਿਹੜਾ ਗ੍ਰਿਫਤਾਰ ਕੀਤਾ। ਬਲਜਿੰਦਰ ਸਿੰਘ ਨਾਂ ਦੇ ਵਿਅਕਤੀ ਤੋਂ ਪੁੱਛਗਿੱਛ ਤੋਂ ਬਾਅਦ ਉਸ ਨੂੰ ਛੱਡ ਦਿੱਤਾ ਗਿਆ। ਹਾਲਾਂਕਿ ਉਸ ਦੀ ਭੂਮਿਕਾ ਬਾਰੇ ਜਾਂਚ ਹੋ ਰਹੀ ਹੈ। ਲਾਇਸੈਂਸ ਜਿਹੜਾ ਹਥਿਆਰ ਸੀ ਉਹ ਲਾਇਸੈਂਸੀ ਸੀ, ਪਰ ਇਹ ਕਿਹੜੇ ਸੂਬੇ ਦੇ ਲਈ ਸੀ, ਇਸ ਦੀ ਹੁਣ ਜਾਂਚ ਹੋ ਰਹੀ ਹੈ। ਮੇਰਾ ਐਨਕਾਊਂਟਰ ਕਰਨਾ ਚਾਹੁੰਦੀ ਹੈ ਪੁਲਿਸ। ਦਰਅਸਲ ਇਹ ਬਿਆਨ ਹੈ ਆਪ ਵਿਧਾਇਕ ਪਠਾਨ ਮਾਜਰਾ ਦਾ, ਜਿਨ੍ਹਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਤਾਂ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਨਾਮਜ਼ਦ ਤੇ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋਏ ਵਿਧਾਇਕ harmeet singh pathanmajra, ਜਿਨ੍ਹਾਂ ਦੇ ਖਿਲਾਫ ਹਰਿਆਣਾ ਦੇ ਕਰਨਾਲ 'ਚ ਪਰਚਾ ਹੁੰਦਾ ਹੈ ਤੇ ਦੂਜੇ ਦਿਨੋਂ ਪੁਲਿਸ ਦੇ ਹੱਥ ਨਹੀਂ ਲੱਗੇ। ਦੱਸ ਦੇਈਏ ਕਿ ਪੰਜਾਬ ਦੇ ਐਂਟੀ ਗੈਂਗਸਟਰ ਟਾਸਕ ਫੋਰਸ ਤੇ ਹਰਿਆਣਾ ਪੁਲਿਸ ਵੱਲੋਂ ਭਾਲ ਜਾਰੀ ਹੈ। ਵਿਧਾਇਕ ਪਠਾਨ ਮਾਜਰਾ ਨੇ ਬੁੱਧਵਾਰ ਨੂੰ ਆਪਣੀ ਵੀਡੀਓ ਜਾਰੀ ਕਰਕੇ ਖਦਸ਼ਾ ਪ੍ਰਗਟਾਇਆ ਕਿ ਉਹਨਾਂ ਦਾ ਐਨਕਾਊਂਟਰ ਕੀਤਾ ਜਾ ਸਕਦਾ। ਵਿਧਾਇਕ ਦੇ ਫਰਾਰ ਹੋਣ ਤੋਂ ਬਾਅਦ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਡੀਐਸਪੀ ਬਿਕਰਮ ਸਿੰਘ ਬਰਾੜ ਤੇ ਹੋਰ ਅਧਿਕਾਰੀ ਕਰਨਾਲ ਦੇ ਡਿਬਰੀ ਪਹੁੰਚੇ ਨੇ। ਦੱਸ ਦੇਈਏ ਕਿ ਸੀਸੀਟੀਵੀ ਫੁਟੇਜ ਦੇਖਣ ਤੋਂ ਬਾਅਦ ਕਈ ਥਾਈਂ ਛਾਪੇਮਾਰੀ ਜਾਰੀ ਹੈ ਤੇ ਵਿਧਾਇਕ ਦੀ ਗ੍ਰਿਫਤਾਰੀ ਦੇ ਲਈ ਟੀਮਾਂ ਚੌਕਸ ਹੋ ਚੁੱਕੀਆਂ ਨੇ। ਲੋੜੀਂਦੇ ਮੁਲਜ਼ਮ ਹਲਕਾ ਸਨੌਰ ਦੇ ਵਿਧਾਇਕ harmeet singh pathanmajra, ਜਿਨ੍ਹਾਂ ਨੇ ਪੁਲਿਸ ਤੇ ਗੋਲੀਆਂ ਚਲਾਈਆਂ, ਹਮਲਾ ਕੀਤਾ ਤੇ ਇਸ ਤੋਂ ਬਾਅਦ ਦੱਸਿਆ ਗਿਆ ਕਿ ਉਹ ਫਰਾਰ ਹੋ ਜਾਂਦੇ ਨੇ। ਤਾਂ ਬੁੱਧਵਾਰ ਨੂੰ ਜਾਰੀ ਵੀਡੀਓ ਦੇ ਵਿੱਚ ਪਠਾਨ ਮਾਜਰਾ ਦਾ ਇਹ ਕਹਿਣਾ ਕਿ ਉਸ ਨੂੰ ਪੁਲਿਸ ਮੁਕਾਬਲੇ ਦਾ ਡਰ ਸੀ। ਇਸ ਦੀ ਸੂਚਨਾ ਮਿਲੀ ਸੀ ਕਿ ਇੱਕ ਝੂਠੇ ਮੁਕਾਬਲੇ 'ਚ ਉਹਨਾਂ ਨੂੰ ਮਾਰਨ ਦੀ ਯੋਜਨਾ ਹੈ, ਜਿਸ ਦੇ ਚੱਲਦਿਆਂ ਕਿ ਪਠਾਨ ਮਾਜਰਾ ਦਾ ਇਹ ਕਹਿਣਾ ਕਿ ਮੈਂ ਕਦੇ ਵੀ ਪੁਲਿਸ ਦੇ ਨਾਲ ਟੱਕਰ ਦੇ ਵਿੱਚ ਨਹੀਂ ਪਿਆ। ਜਦੋਂ ਮੇਰੀ ਗੱਡੀ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਮੈਂ ਹੋਰ ਰਸਤੇ ਰਾਹੀਂ ਭੱਜਿਆ। ਜਾਰੀ ਕੀਤੀ ਦੋ ਵੀਡੀਓਜ਼ ਦੇ ਵਿੱਚ ਅ, ਵਿਧਾਇਕ ਨੇ ਇੱਕ ਦੇ ਵਿੱਚ ਦਿੱਲੀ ਲਾਬੀ ਤੇ ਉਸ ਦੇ ਵਿਰੁੱਧ ਕਾਰਵਾਈ ਕਰਨ ਦਾ ਦੋਸ਼ ਲਾਇਆ। ਉਸਨੇ ਪੰਜਾਬ ਦੇ ਸਾਥੀ ਵਿਧਾਇਕਾਂ ਤੇ ਮੰਤਰੀਆਂ ਨੂੰ ਬਾਹਰੀ ਤਾਕਤਾਂ ਤੋਂ ਬਚਾਉਣ ਦੇ ਲਈ ਆਪਣੀ ਆਵਾਜ਼ ਬੁਲੰਦ ਕਰਨ ਦੀ ਅਪੀਲ ਕੀਤੀ ਹੈ। ਤਾਂ ਪਠਾਨ ਮਾਜਰਾ ਦਾ ਕਹਿਣਾ ਹੈ ਕਿ ਜਦੋਂ ਅਬਦਾਲੀ ਪੰਜਾਬ ਨੂੰ ਨਹੀਂ ਡਰਾ ਸਕਿਆ ਤੇ ਦਿੱਲੀ ਲਾਬੀ ਕਿਵੇਂ ਡਰਾ ਸਕਦੀ ਹੈ। ਤੇ ਦੱਸ ਦਈਏ ਕਿ ਵਿਧਾਇਕ ਦਾ ਕਹਿਣਾ ਹੈ ਕਿ ਮੈਨੂੰ ਗੈਂਗਸਟਰ ਦੇ ਵੱਲੋਂ ਦਰਸਾਉਣ ਦੇ ਲਈ ਦਸ ਅੱਠ ਐਮਪੀ ਤੇ ਪੰਜ ਤੋਂ ਵੱਧ ਡੀਐਸਪੀ, ਇੱਕ ਦਰਜਨ ਐਸਐਚਓ ਤੇ ਪੰਜ ਸੌ ਪੁਲਿਸ ਵਾਲੇ ਭੇਜੇ ਗਏ ਸਨ। ਸਰੀਰਕ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਲੋੜੀਂਦਾ ਹਲਕਾ ਸਨੌਰ ਤੋਂ ਵਿਧਾਇਕ ਪਠਾਨ ਮਾਜਰਾ, ਕਰਨਾਲ ਦੇ ਪਿੰਡ ਡਬਰੀ ਦੇ ਸਾਬਕਾ ਸਰਪੰਚ ਗੁਰਨਾਮ ਸਿੰਘ ਲਾਡੀ ਤੇ ਬਲਜਿੰਦਰ ਸਿੰਘ ਵਾਸੀ ਨੰਦਗੜ੍ਹ ਦੇ ਖਿਲਾਫ ਕਰਨਾਲ 'ਚ ਮਾਮਲਾ ਹੁੰਦਾ ਹੈ। ਬੀਐਨਐਸ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਹੋਇਆ ਹੈ ਤੇ ਹੁਣ ਇਸ ਵੀਡੀਓ ਦੇ ਵਿੱਚ ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਮੇਰਾ ਐਨਕਾਊਂਟਰ ਕੀਤਾ ਜਾ ਸਕਦਾ ਹੈ। ਕਰਨਾਲ ਥਾਣਾ ਦੇ ਐਸਐਚਓ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਨੇ ਤਿੰਨ ਹਥਿਆਰ, ਇੱਕ ਫੋਰਚੂਨਰ ਗੱਡੀ ਤੇ ਇੱਕ ਸ਼ੱਕੀ ਵਿਅਕਤੀ ਜਿਹੜਾ ਗ੍ਰਿਫਤਾਰ ਕੀਤਾ। ਬਲਜਿੰਦਰ ਸਿੰਘ ਨਾਂ ਦੇ ਵਿਅਕਤੀ ਤੋਂ ਪੁੱਛਗਿੱਛ ਤੋਂ ਬਾਅਦ ਉਸ ਨੂੰ ਛੱਡ ਦਿੱਤਾ ਗਿਆ। ਹਾਲਾਂਕਿ ਉਸ ਦੀ ਭੂਮਿਕਾ ਬਾਰੇ ਜਾਂਚ ਹੋ ਰਹੀ ਹੈ। ਲਾਇਸੈਂਸ ਜਿਹੜਾ ਹਥਿਆਰ ਸੀ ਉਹ ਲਾਇਸੈਂਸੀ ਸੀ, ਪਰ ਇਹ ਕਿਹੜੇ ਸੂਬੇ ਦੇ ਲਈ ਸੀ, ਇਸ ਦੀ ਹੁਣ ਜਾਂਚ ਹੋ ਰਹੀ ਹੈ।